ਨਸ਼ੇ ਤੇ ਥਲਪਾਉਂਦੇ ਲਈ ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਦੇ ਚੱਲਦੇ ਪਠਾਨਕੋਟ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਉਸ ਸਮੇਂ ਸਫਲਤਾ ਹੱਤ ਲੱਗੀ ਜਦੋਂ ਬਰਫਾਨੀ ਮੰਦਿਰ ਦੇ ਕੋਲ ਇੱਕ ਮੈਡੀਕਲ ਸਟੋਰ ਤੇ ਕੀਤੀ ਰੇਡ ਦੌਰਾਨ ਕਾਫੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਦੱਸਿਆ ਗਿਆ ਕਿ ਇਸ ਕਾਰਵਾਈ ਵਿਚ ਆਰੋਪੀ ਨੂੰ ਵੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ ਜਿਸ ਉੱਤੇ ਮੁਕੱਦਮਾ ਦਰਜ ਕਰ ਅਗਧਿਕ ਕਾਰਵਾਈ ਕੀਤੀ ਜਾ ਰਹੀ ਹੈ ਇਸ ਸਬੰਧੀ ਡੀਐਸਪੀ ਸੁਮੇਂ ਸਿੰਘ ਮਾਨ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਅਗਰ ਕੋਈ ਵੀ ਦਵਾਈਆਂ ਵੇਚਣ ਵਾਲਾ ਪ੍ਰਤੀਬੰਧ ਦਵਾਈਆਂ ਵੇਚਦਾ ਫੜਿਆ ਗਿਆ ਤਾਂ ਉਸ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਬਨਰੋ ਸੈਟਨਾ ਤੇ ਦੇਖਦੇ ਰਹੋ ਪੰਜਾਬ ਜੀ ਕੀ ਨਿਊਜ਼ ਜੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਗਵਰਨਮੈਂਟ ਆਫ ਪੰਜਾਬ ਦੀ ਤੇ ਐਸਐਸਪੀ ਸਾਹਿਬ ਦੀ ਅੱਗੇ ਡਾਇਰੈਕਸ਼ਨਸ ਇਹਦੇ ਵਿੱਚ ਹੈ ਕਿ ਵੀ ਜੜੀ ਵੀ ਇਲੀਗਲ ਕੋਈ ਮੈਡੀਸਿਨ ਜਿਹਦੇ ਵਿੱਚ ਨਸ਼ੇ ਦਾ ਕੰਟੈਂਟ ਹੈ ਜਿਹੜੀ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਜਾਂ ਅਦਰਵਾਈਜ਼ ਗਵਰਨਮੈਂਟ ਆਫ ਪੰਜਾਬ ਵੱਲੋਂ ਬੈਨ ਹੈ ਫਰ ਨਾਰਮਲ ਸੇਲ ਉਹ ਕੋ ਰੱਖਦਾ ਉਹਦੇ ਉੱਪਰ ਜਿਹੜੀ ਆ ਉਹ ਕਾਰਵਾਈ ਕਰਨੀ ਬੰਦੀ ਹੈ ਤੇ ਇਸੇ ਦੀ ਕੜੀ ਵਿੱਚ ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀ ਜਿਹਦੇ ਵਿੱਚ ਇੱਕ ਕੈਮਿਸਟ ਹੈ ਕੈਮਿਸਟ ਦੀ ਸ਼ਾਪ ਸੀ ਬਰਫਾਨੀ ਮੰਦਿਰ ਦੇ ਲਾਗੇ ਉਹ ਇਸ ਤਰ੍ਹਾਂ ਦੀਆਂ ਇਲੀਗਲ ਟੈਬਲੇਟਸ ਜਿਹੜੀਆਂ ਉਹ ਰੱਖ ਕੇ ਬੈਠਾ ਸੀ ਜਿਹਨੂੰ ਆਪਾਂ ਪ੍ਰੈਗਾ ਵੀ ਕਹਿੰਦੇ ਆ ਜਿਹਦੇ ਵਿੱਚ ਨਸ਼ੇ ਦਾ ਕੰਟੈਂਟ ਹੁੰਦਾ ਤੇ ਉਸ ਤੋਂ ਇਲਾਵਾ ਉਹਦੇ ਕੋਲ ਕੋਰੈਕਸ ਦੀਆਂ ਬੋਤਲਾਂ ਵੀ ਸੀ ਤੇ ਰੈਕੋਟੈਕਸ ਦੀਆਂ ਵੀ ਕੁਝ ਬੋਤਲਾਂ ਸੀ ਜਿਹੜੀਆਂ ਅਦਰਵਾਈਜ਼ ਸੇਲ ਨਹੀਂ ਕੀਤੀਆਂ ਜਾ ਸਕਦੀਆਂ ਇਹਦੇ ਬਾਅਦ ਆਪਾਂ ਇੱਥੇ ਐਕਟ ਕਰਦੇ ਹੋਏ ਇਸ ਸ਼ਾਪ ਤੇ ਰੇਡ ਕੀਤਾ ਉਹਦੇ ਬਾਅਦ ਇਹ ਚੀਜ਼ਾਂ ਤੋਂ ਬਰਾਮਦ ਕੀਤੀਆਂ ਤੇ ਉਹਦੇ ਬਾਅਦ ਜਾਬਤੇ ਦੇ ਅਨੁਸਾਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਇਹ ਜਿਹੜਾ ਦੁਕਾਨਦਾਰ ਮਾਲਕ ਸੀ ਜਿਹੜਾ ਚਲਾ ਰਿਹਾ ਸੀ ਜਦੋਂ ਨਾਮ ਅਸ਼ਵਿੰਗ ਕੁਮਾਰ ਅਲਿਆਸ ਆਸ਼ੂ son of ਵਿਨੋਦ ਕੁਮਾਰ ਸ਼ਰਮਾ ਰੈਜ਼ੀਡੈਂਟ ਆਫ ਉਠਾਕੀ ਪਠਾਨਕੋਟ ਇਹ ਜੋ ਕਲਾਕ ਜਿਹੜਾ ਮਕਦਮਾ ਦਰਜ ਹੋਇਆ ਬੰਦੀਆਂ ਧਾਰਾਂ ਚ ਕਿ ਮੇਰਾ ਸਾਰੇ ਕੈਮਿਸਟ ਜਿਹੜੇ ਦੁਕਾਨਾਂ ਚਲਾ ਰਹੇ ਉਹਨਾਂ ਨੂੰ ਇੱਕ ਕਿਸਮ ਦੀ ਇਹ ਹਦਾਇਤ ਹੈ ਕਿ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਮੈਡੀਸਿਨ ਹੈ ਜਿਹੜੀ ਆਪਾਂ ਨਾਰਮਲੀ ਦੁਕਾਨ ਤੇ ਸੇਲ ਨਹੀਂ ਕਰ ਸਕਦੇ ਉਹ ਨਾ ਕਰਨ ਆਦਰਵਾਇਜ਼ ਆਪਾਂ ਜਿਹੜਾ ਡਰੱਗ ਇਨਸਪੈਕਟਰ ਇਹਨਾਂ ਦੇ ਮੁਤਲਕ ਹੁੰਦਾ ਉਹਨੂੰ ਨਾਂ ਲੈ ਕੇ ਉੱਥੇ ਰੇਡਸ ਵੀ ਕਰਾਂਗੇ ਫਿਰ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਪੂਰੀ ਸ਼ਕਤੀ ਨਾਲ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਪੰਜਾਬ ਸਰਕਾਰ ਦੀ ਇਹ ਜੋ ਮੁਹਿੰਮ ਹੈ ਕਿ ਵੀ ਆਪਾਂ ਜਿਹੜਾ ਹਰ ਪ੍ਰਕਾਰ ਦਾ ਨਸ਼ਾ ਉਹ ਖਤਮ ਕਰਨਾ ਚਾਹੇ ਉਹ ਅਦਰਵਾਇਜ਼ ਜਿਹੜਾ ਐਨਡੀਪੀਐਸ ਦੀ ਜੱਤ ਚੰਦਾ ਉਹ ਵੀ ਤੇ ਜਿਹੜੇ ਡਰੱਗ ਐਂਡ ਕੋਸਮੈਟਿਕ ਐਕਟ ਦੇ ਵਿੱਚ ਵੀ ਜਿਹੜੀਆਂ ਮੈਡੀਸਿਨ ਬੈਨ ਹੈ ਫॉर ਨਾਰਮਲ ਸੇਲ ਉਹ ਵੀ ਜਿਹੜਾ ਸੇਲ ਕਰਦਾ ਉੱਤੇ ਵੀ ਆਪਾਂ ਫਿਰ ਜਿਹੜੀ ਆ ਉਹ ਕਾਰਵਾਈ ਕਰਾਂਗੇ